ਤੋ ਮਾਫੀ ਚਾਹਨਾ ਕਿ ਮੈਂ ਥੋੜਾ ਜਿਹਾ ਦੇਰ ਨਾਲ ਪਹੁੰਚਿਆ ਉਹਦਾ ਕਾਰਨ ਇਹ ਸੀਗਾ ਕਿ ਅੱਜ ਪੰਜਾਬ ਰਾਈਸ ਮਿਲਰ ਐਸੋਸੀਏਸ਼ਨਸ ਵੱਲੋਂ 16 ਟਰੱਕ ਜਿਹੜੇ ਰਾਤ ਸਮਗਰੀ ਦੇ ਜੋ ਮੁੱਖ ਮੰਤਰੀ ਸਾਹਿਬ ਨੇ ਖੁਦ ਫਲੈਗ ਆਫ ਕਰਨੀ ਸੀ ਬਟ ਉਹਨਾਂ ਦੀ ਤबीयत ਨਸਾਹਸ ਹੋਣ ਕਰਕੇ ਉਹਨਾਂ ਨੇ ਮੇਰੀ ਡਿਊਟੀ ਲਈ ਸੀ ਔਰ ਸਾਡਾ ਜਿਹੜਾ ਸ਼ਡਿਊਲ ਸੀਗਾ ਉਹਨੂੰ ਅਸੀਂ ਪ੍ਰੀਪੋਨ ਕੀਤਾ ਪਰ ਫਿਰ ਵੀ ਉਹਨਾਂ ਦਾ ਜਿਹੜਾ ਸਾਰਾ ਉਹ ਸੀਗਾ ਕਿ ਸਾਰਾ ਸਮਾਨ ਤਿਆਰ ਸੀਗਾ ਟਰੱਕ ਲੋਡਡ ਸੀਗੇ ਤੋ ਮੈਂ ਉਹਨਾਂ ਨੂੰ ਫਲੈਗ ਆਫ ਕਰਕੇ ਆਇਆ ਇਸ ਕਰਕੇ ਥੋੜਾ ਜਿਹਾ ਮੈਂ ਲੇਟ ਹੋ ਗਿਆ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਤੁਸੀਂ ਸਾਰੇ ਸਾਕਸ਼ੀ ਹੋ ਸਭ ਤੋਂ ਜ਼ਿਆਦਾ ਜਿਹੜੀ ਡਿਵਾਸਟੇਸ਼ਨ ਦੇਖੀ ਆ ਉਹ ਤੁਹਾਡੇ ਕੈਮਰੇ ਨੇ ਤੁਸੀਂ ਦੇਖੀ ਆ ਤੁਸੀਂ ਕੈਪਚਰ ਕੀਤੀ ਆ ਔਰ ਜਿਹੜਾ ਲੋਕਾਂ ਦਾ ਦੁੱਖ ਦਰਦ ਆ ਉਹ ਹਮਦਰਦਾਂ ਤੱਕ ਪਹੁੰਚਾਇਆ ਔਰ ਹਮਦਰਦੀ ਵੀ ਜਿਹੜੀ ਹੈਗੀ ਆ ਉਹਦੀ ਵੀ ਇੱਕ ਜੋ ਪੰਜਾਬੀਆਂ ਦੀ ਮਿਸਾਲ ਸੀ ਉਹ ਵੀ ਪੂਰੀ ਦੁਨੀਆ ਦੇ ਵਿੱਚ ਲੋਕਾਂ ਨੇ ਦੇਖਿਆ ਕਿ ਪੰਜਾਬ ਦੇ ਲੋਕ ਹੀ ਜਿਹੜੇ ਜਿਨ੍ਹਾਂ ਦੀ ਆਪ ਫਸਲ ਡੁੱਬੀ ਹੋਈ ਸੀ ਉਹ ਲੋਕਾਂ ਦੀਆਂ ਜਾਨਾਂ ਬਚਾਉਣ ਲੱਗੇ ਹੋਏ ਸੀ ਲੋਕਾਂ ਨੇ ਆਪਣੇ ਘਰਾਂ ਦੀ ਆਪਣੇ ਆਪਣੀ ਫਸਲ ਦੀ ਹੋਰ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ ਪਹਿਲਾਂ ਉਹਨਾਂ ਨੇ ਇੱਕ ਦੂਜੇ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਫਿਰ ਉਹਨਾਂ ਨੇ ਆਪਣੇ ਪਿੰਡ ਬਚਾਉਣ ਦੀ ਕੋਸ਼ਿਸ਼ ਕੀਤੀ ਇਹਦੇ ਨਾਲ ਡੈਮੇਜ ਜਿਹੜਾ ਸੀ ਉਹ ਕੱਲੀ ਫਸਲ ਦਾ ਨਹੀਂ ਹੋਇਆ ਜ਼ਮੀਨ ਦਾ ਵੀ ਹੋਇਆ ਘਰ ਦਾ ਵੀ ਹੋਇਆ ਜਿਹੜਾ ਉਹਨਾਂ ਦਾ ਸਾਜੋ-ਸਮਾਨ ਸੀ ਉਹ ਵੀ ਗਿਆ ਸਾਰਾ ਔਰ ਜੇ ਕੋਈ ਚੀਜ਼ ਬਚੀ ਆ ਤਾਂ ਉਹ ਪੰਜਾਬੀਆਂ ਦਾ ਜਜ਼ਬਾ ਪੰਜਾਬੀਆਂ ਦੀ ਹਿੰਮਤ ਔਰ ਦੁਸ਼ਵਾਰੀਆਂ ਨਾਲ ਲੜਨ ਦਾ ਜਿਹੜਾ ਜਜ਼ਬਾ ਹੈਗਾ ਉੱਪਰ ਕੇ ਸਾਹਮਣੇ ਆਇਆ ਸਾਡੀ ਟੀਮ ਵੀ ਕੁਮਾਰ ਰਾਹੁਲ ਜੀ ਸਾਡੇ ਡਾਇਰੈਕਟਰ ਹੈਲਥ ਸਰਵਿਸੇਸ ਔਰ ਸਾਡੇ ਪੰਜਾਬ ਦੇ ਸਾਰੇ ਆਸ਼ਾ ਵਰਕਰ ਤੋਂ ਲੈ ਕੇ ਡਾਇਰੈਕਟਰ ਤੱਕ ਸੈਕਟਰੀ ਹੈਲਥ ਤੱਕ ਮੇਰੇ ਤੱਕ ਸਾਰੇ ਜਿਹੜੇ ਹੈਗੇ ਆ ਉਹ ਦਿਨ ਰਾਤ ਤੁਸੀਂ ਦੇਖ ਰਹੇ ਹੋਵੋਗੇ ਕਿ ਲੋਕਾਂ ਦੀ ਸੇਵਾ ਕਰ ਰਹੇ ਆ ਲੋਕਾਂ ਨੂੰ ਰਾਹਤ ਪਹੁੰਚਾਉਣ ਦੀ ਚਾਹੇ ਸਕੇਨ ਡਿਜ਼ੀਜ਼ਸ ਹੋਣ ਚਾਹੇ ਡੇਂਗੀ ਚਿਕਨ ਗੁਣੀਆਂ ਮਲੇਰੀਆ ਡਾਇਰੀਆ ਕੋਲਰਾ ਵਰਗੀਆਂ ਬਿਮਾਰੀਆਂ ਹੋਣ ਸਨੇਕ ਬਾਈਟ ਡੌਗ ਬਾਈਟ ਹੋਵੇ ਔਰ ਉਹਨਾਂ ਨੂੰ ਦਵਾਈਆਂ ਹਰ ਤਰ੍ਹਾਂ ਦੀ ਮੈਡੀਕਲ ਏਡ ਇਹਦੇ ਨਾਲ ਜਿਹੜਾ ਉਹਨਾਂ ਨੂੰ ਸਟ੍ਰੈਸ ਹੈ ਉਹਦੇ ਵਾਸਤੇ ਉਹਨਾਂ ਨੂੰ ਦਲਾਸਾ ਦੇਣਾ ਇਹਦੇ ਨਾਲ ਨਾਲ ਲੋਕਾਂ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਲਈ ਹਰ ਸੰਭਵ ਕੋਸ਼ਿਸ਼ ਦੇਣਾ ਆਪਣੇ ਜਿਹੜੇ ਫੀਲਡ ਤੋਂ ਅੱਗੇ ਜਾ ਕੇ ਵੀ ਇੱਕ ਹੀਲਿੰਗ ਟੱਚ ਜਿਸ ਤਰ੍ਹਾਂ ਤੁਸੀਂ ਸਾਰਿਆਂ ਨੇ ਸਮਾਜ ਦੇ ਸਾਰੇ ਵਰਗਾਂ ਨੇ ਲੋਕਾਂ ਨੂੰ ਕਿਤੇ ਵੀ ਰਿਮੋਟ ਏਰੀਆ ਦੇ ਵਿੱਚ ਭੁੱਖੇ ਨਹੀਂ ਸੌਣ ਦਿੱਤਾ ਇੱਥੋਂ ਤੱਕ ਕਿ ਮवेशੀਆਂ ਵਾਸਤੇ ਪਸ਼ੂਆਂ ਵਾਸਤੇ ਚਾਰਾ ਵੀ ਪਹੁੰਚਾਇਆ ਤੋਂ ਸਾਡੀਆਂ ਟੀਮਾਂ ਨੇ ਵੀ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਐਂਬੂਲੈਂਸ ਉਸ ਤੋਂ ਅੱਗੇ ਬੋਰਡ ਤੇ ਜਾ ਕੇ ਔਰ ਕਈ ਜਗ੍ਹਾ ਤੇ ਜਿਹੜਾ ਸੀਗਾ ਪ੍ਰੈਗਨੈਂਟ ਲੇਡੀਆਂ ਨੂੰ ਜਾਂ ਹੁਣੇ ਤੁਸੀਂ ਰੀਸਰਟਲੀ ਦੇਖਿਆ ਹੋਣਾ ਇੱਕ ਬੱਚਾ ਸੀ ਜਿਹਦੀ ਗੁਰਦਿਆਂ ਦੀ ਬਿਮਾਰੀ ਸੀ ਜਿਹੜਾ ਅਜਨਾਲੇ ਦੇ ਵਿੱਚ ਫਸਿਆ ਹੋਇਆ ਸੀ ਪਿੰਡ ਦੇ ਵਿੱਚ ਤਲਵੰਡੀ ਦੇ ਵਿੱਚ ਉਹਨੂੰ ਲਿਆ ਕੇ ਉਹਦਾ ਨਾਅ ਸ਼ੁਰੂ ਕਰਾਇਆ ਮੈਡੀਕਲ ਕਾਲਜ ਦੇ ਵਿੱਚ ਹੋਰ ਵੀ ਸਾਨੂੰ ਜਿੱਥੇ-ਜਿੱਥੇ মিডিਆ ਨੇ ਸਾਨੂੰ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਮਿਲੀ ਆ ਬਹੁਤ ਸਾਰੀਆਂ ਪ੍ਰੈਗਨੈਂਟ ਲੇਡੀਆਂ ਜਿਹੜੀਆਂ ਬਿਲਕੁਲ ਕੱਟ ਆਫ ਹੋ ਗਈਆਂ ਸੀ ਉਹਨਾਂ ਨੂੰ ਬੋਰਡ ਤੇ ਲਿਆ ਕੇ ਔਰ ਉਹਨਾਂ ਨੂੰ ਕਈਆਂ ਨੂੰ ਤਾਂ ਇੱਕ ਦੋ ਨੂੰ ਤਾਂ ਜਿਹੜਾ ਸੀਗਾ ਕਿ 에어 ਫੋਰਸ ਨੇ ਰੈਸਕਿਊ ਕਰਕੇ ਸਾਡੇ ਹਸਪਤਾਲਾਂ ਤੱਕ ਪਹੁੰਚਾਇਆ ਔਰ ਉਹਨਾਂ ਦੀਆਂ ਸੇਫ ਡਿਲੀਵਰੀਆਂ ਕਰਵਾਈਆਂ ਇਹਦੇ ਵਿੱਚ ਜਦੋਂ ਜਿੱਥੇ ਖੇਤਾਂ ਦਾ ਨੁਕਸਾਨ ਹੋਇਆ ਮਸ਼ੀਨਰੀ ਦਾ ਘਰਾਂ ਦਾ ਨੁਕਸਾਨ ਹੋਇਆ ਸੜਕਾਂ ਦਾ ਬਿਜਲੀ ਦੀਆਂ ਤਾਰਾਂ ਦਾ ਉੱਥੇ ਸਾਡੇ ਹਸਪਤਾਲਾਂ ਦਾ ਵੀ ਐਕਸਟੈਂਸਿਵ ਡੈਮੇਜ ਹੋਇਆ ਤਕਰੀਬਨ ਤਕਰੀਬਨ 128 130 ਕਰੋੜ ਦੀ ਸਾਡੀ ਦਵਾਈ ਤੇ ਮਸ਼ੀਨਰੀ ਨੂੰ ਡੈਮੇਜ ਹੋਇਆ ਔਰ ਇਹਦੇ ਨਾਲ ਨਾਲ ਜਿਹੜਾ ਸੀਗਾ ਸਾਡਾ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਵੀ 1280 ਦੇ ਕਰੀਬ ਸਾਡੇ ਜਿਹੜੇ ਡਿਸਪੈਂਸਰੀਜ਼ ਆ ਹੈਲਥ ਐਂਡ ਵੈਲਨੈਸ ਸੈਂਟਰ ਆ ਉਹਨਾਂ ਨੂੰ ਸਵੀਅਰ ਡੈਮੇਜ ਹੋਇਆ 160 ਦੇ ਵਿੱਚੋਂ 101 ਜਿਹੜੀ ਹੈਗੀਆਂ ਸਾਡੀਆਂ ਕਮਿਊਨਿਟੀ ਹੈਲਥ ਸੈਂਟਰਸ ਆ ਉਹਨਾਂ ਨੂੰ ਬਹੁਤ ਜ਼ਿਆਦਾ ਡੈਮੇਜ ਹੋਇਆ ਸਾਰਾ ਡਾਟਾ ਤੁਹਾਡੇ ਨਾਲ ਸ਼ੇਅਰ ਵੀ ਕਰ ਦਾਂਗੇ ਪੀਪੀਟੀ ਹੈਗੀ ਸ਼ੇਅਰ ਕਰ ਦਾਂਗੇ ਤੁਹਾਡੇ ਨਾਲ ਇਸੇ ਤਰ੍ਹਾਂ ਸਾਡੇ ਜਿਹੜੇ ਸਬਡਿਵੀਜ਼ਨ ਹਸਪਤਾਲ ਆ ਇਕਤਾਲੀਆਂ ਚੋਂ 31 ਨੂੰ ਡੈਮੇਜ ਹੋਇਆ ਇਹ ਕੁੱਲ ਮਿਲਾ ਕੇ ਕੋਈ 625 ਦੇ ਕਰੀਬ ਜਿਹੜਾ ਕਰੋੜ ਦਾ ਜਿਹੜਾ ਹੈਗਾ ਸੋ so, ਟੋਟਲ 780 ਕਰੋੜ ਰੁਪਏ ਦਾ ਜਿਹੜਾ ਸਾਡਾ ਇਨੀਸ਼ੀਅਲ ਐਸਟੀਮੇਟ ਆ ਇਸ ਤੋਂ ਵੱਧ ਹੋ ਸਕਦਾ ਹੈ ਇਹ 780 ਕਰੋੜ ਰੁਪਏ ਦਾ ਜਿਹੜਾ ਹਸਪਤਾਲਾਂ ਦਾ ਇਨਫਰਾਸਟ੍ਰਕਚਰ ਹੈ ਸਮਾਨ ਹੈ ਸਾਧੂ ਸਮਾਨ ਨੂੰ ਨੁਕਸਾਨ ਹੋਇਆ ਹੈ ਦੇ ਬਾਵਜੂਦ ਜਿਹੜਾ ਸਿਹਤ ਮੈਕਮਾ ਉਹ ਬਹੁਤ ਸਾਰੇ ਸਾਨੂੰ ਐਨਜੀਓ ਵੀ ਸਪੋਰਟ ਕਰ ਰਿਹਾ ਉਹਨਾਂ ਦੀ ਮਦਦ ਦੇ ਨਾਲ ਲੋਕਾਂ ਤੱਕ ਹਰ ਪਿੰਡ ਤੱਕ ਜਿਹੜੇ ਲੋਕ ਕੱਟ ਆਫ ਹੈ ਉਹਨਾਂ ਵਾਸਤੇ ਵੀ ਮੈਡੀਕਲ ਹੈਲਪ ਪਹੁੰਚਾ ਰਿਹਾ ਔਰ ਲਗਾਤਾਰ ਪਹੁੰਚਾਉਂਦੇ ਰਵਾਂਗੇ ਤੇ ਇਹ ਇਸੇ ਵਾਸਤੇ ਮੈਂ ਜਿਹੜੀ ਇਹ ਚਿੱਠੀ ਵੀ ਆ ਇਹ ਵੈਸੇ ਮੇਰੀ ਆਦਤ ਨਹੀਂ ਹੈ ਮੈਂ মিডিਆ 'ਚ ਨਹੀਂ ਜਾਂਦਾ ਹੁੰਦਾ ਬਟ ਕਿਉਂਕਿ ਜ਼ਰੂਰੀ ਹੋ ਗਿਆ ਜੋ ਸ਼ਿਵਰਾਜ ਜੀ ਦੀ ਮੀਟਿੰਗ ਤੋਂ ਬਾਅਦ ਮੈਂ ਟਾਈਮ ਸਰ ਨੱਡਾ ਸਾਹਿਬ ਨੂੰ ਚਿੱਠੀ ਵੀ ਲਿਖੀ ਆ ਕਿ ਸਾਨੂੰ ਇਹਦੇ ਵਾਸਤੇ ਕੀ ਚਾਹੀਦਾ ਸਾਡਾ ਕਿੰਨਾ ਨੁਕਸਾਨ ਹੋਇਆ ਇਹ 780 ਕਰੋੜ ਰੁਪਏ ਦੀ ਅਸੀਂ ਮੰਗ ਵੀ ਕੀਤੀ ਆ ਜੇ ਕਹਿੰਦੇ ਆ ਵੀ ਤੁਸੀਂ ਮੰਗਦੇ ਕਿਉਂ ਨਹੀਂ ਆ ਤੇ ਅਸੀਂ ਜੋ ਸਾਡਾ ਡੈਮੇਜ ਹੋਇਆ ਐਸ ਲਈ ਕੇਂਦਰ ਸਰਕਾਰ ਦਾ ਵੀ ਆ ਸਰਕਾਰ ਚਾਹੇ ਪੰਜਾਬ ਸਰਕਾਰ ਚਾਹੇ ਕੇਂਦਰ ਸਰਕਾਰ ਦੋਨਾਂ ਦਾ ਫਰਜ਼ ਹੈ ਜੀ ਇਹ ਜਿਹੜੇ ਲੋਕ ਆ ਇਹ ਦੋਨਾਂ ਦੇ ਆ ਦੋਨਾਂ ਇਹਨਾਂ ਲੋਕਾਂ ਦੀ ਸਰਕਾਰ ਆ ਚਾਹੇ ਉਹ ਪੰਜਾਬ ਸਰਕਾਰ ਆ ਚਾਹੇ ਕੇਂਦਰ ਸਰਕਾਰ ਆ ਜਿਸ ਤਰ੍ਹਾਂ ਸਾਡੇ ਮੰਤਰੀ ਐਮ ਐਲ ਏ ਇਕੱਲੇ ਇਕੱਲੇ ਪਿੰਡ 'ਚ ਜਾ ਕੇ ਬੰਨ ਵੀ ਲਗਾ ਰਹੇ ਆ ਲੋਕਾਂ ਨੂੰ ਜਿਹੜਾ ਹੈਗਾ ਉਹ ਰਾਹਤ ਵੀ ਪਚਾ ਰਹੇ ਆ ਇਸੇ ਤਰ੍ਹਾਂ ਮੈਂ ਉਮੀਦ ਕਰਦਾ ਇਹਨਾਂ ਕੋਲ ਉਹ ਵੀ ਕਿ ਕੇਂਦਰ ਦੇ ਮੰਤਰੀ ਵੀ ਉਹ ਵੀ ਜਾ ਕੇ ਪਿੰਡ ਪਿੰਡ ਦੇ ਵਿੱਚ ਜਾ ਕੇ ਮੋਹਰ ਜਸਮੀਰ ਤੱਕ ਜਿੱਥੇ ਤੱਕ ਮੈਂ ਜਾ ਸਕਦਾ ਉਹ ਵੀ ਜਾ ਸਕਦੇ ਆ ਸਾਡੇ ਮੰਤਰੀ ਜਾ ਸਕਦੇ ਆ ਜਾ ਕੇ ਪਿੰਡਾਂ ਦੇ ਵਿੱਚ ਤੁਹਾਨੂੰ ਅੰਦਾਜ਼ਾ ਨਹੀਂ ਹੁੰਦਾ ਦਿੱਲੀ ਬੈਠ ਕੇ ਜਦੋਂ ਸਾਡੇ ਪ੍ਰਧਾਨ ਮੰਤਰੀ ਜੀ ਨੇ ਆਣਾ ਹੈ ਪ੍ਰਧਾਨ ਮੰਤਰੀ ਦੇਸ਼ ਦੇ ਆ ਇਹਨਾਂ ਲੋਕਾਂ ਦੇ ਵੀ ਪ੍ਰਧਾਨ ਮੰਤਰੀ ਔਰ ਮੈਂ ਉਮੀਦ ਕਰਦਾ ਮੈਨੂੰ ਪੂਰੀ ਉਮੀਦ ਹੈ ਕਿ ਉਹ ਕਰਨਗੇ ਇੱਕ ਵੱਡਾ ਪੈਕੇਜ ਘੱਟੋ ਘੱਟ ਵੀ ਜਿਹੜਾ ਇਨੀਸ਼ੀਅਲ ਪੈਕੇਜ ਹੈ ਉਹ 20000 ਕਰੋੜ ਦਾ ਡੈਮੇਜ ਹੋ ਸਕਦਾ 1 ਲੱਖ ਹਜ਼ਾਰ ਕਰੋੜ ਦਾ ਇਸ ਤੋਂ ਵੀ ਵੱਧ ਹੋਵੇ ਜਿਹੜਾ ਅਸਲੀ ਡੈਮੇਜ ਹੈ ਲੋਕਾਂ ਦਾ ਕਿਉਂਕਿ ਇਹ ਜਿਹੜਾ ਮੈਂ 1980 ਦੇ ਫਲੱਟਸ ਵਿੱਚ ਕੰਮ ਕੀਤਾ ਉਦੋਂ ਮੈਂ ਯੰਗ ਡਾਕਟਰ ਸੀ ਇੰਟਰਨ ਸੀਗਾ 1988 ਦੇ ਵਿੱਚ ਜਿਹੜੇ ਕਿ ਜਿਹਦੇ ਵਿੱਚ 500 ਮੋਤਾ ਹੋਈਆਂ ਸੀ ਮੈਂ ਸਾਕਸ਼ੀ ਹਾਂ ਉਦੋਂ ਵੀ ਮੈਂ ਮੈਡੀਕਲ ਮਿਸ਼ਨ ਲੈ ਕੇ ਗਿਆ ਸੀਗਾ ਉਦੋਂ ਵੀ ਇਹੀ ਕਪੂਰਥਲੇ ਦਾ ਏਰੀਆ ਸੀਗਾ ਫਿਰੋਜ਼ਪੁਰ ਚ ਗਿਆ ਸੀਗਾ ਉਸ ਵੇਲੇ ਲਾਸ਼ਾਂ ਪਈਆਂ ਹੋਈਆਂ ਸੀ ਰਸਤੇ ਦੇ ਵਿੱਚ ਇਸ ਵਾਰੀ ਲਾਸ਼ਾਂ ਉਸ ਤੋਂ ਘੱਟ ਸੀਗੀਆਂ ਮੋਤਾ ਹੋਈਆਂ ਬਹੁਤ ਦੁਖਦਈ ਆ ਪਰ ਉਸ ਵੇਲੇ 500 ਤੋਂ ਵੱਧ ਔਰ ਜਿਹੜੇ ਮਵੇਸ਼ੀ ਸੀ ਉਹ ਤੋਂ ਪਾਣੀ ਛੱਤਾਂ ਦੇ ਉੱਪਰੋਂ ਦੀ ਲੰਘਿਆ ਸੀ ਲੇਕਿਨ ਉਹ ਇੱਕ ਵਾਰੀ ਵੇਵ ਆ ਕੇ ਚਲੀ ਗਈ ਸੀ ਇਸ ਵਾਰੀ ਬਹੁਤ ਪ੍ਰੋਲੌਂਗਡ ਸੀਗਾ ਇੱਕ ਵੇਵ ਦੂਜੀ ਵੇਵ ਤੀਜੀ ਵੇਵ ਲਗਾਤਾਰ ਜਿਹੜਾ ਹੈਗਾ ਪਿਛਲੇ 3 ਹਫ਼ਤੇ ਤੋਂ ਅਸੀਂ ਜਿਹੜੇ ਫਲੱਡਸ ਆ ਰਹੇ ਆ ਲਗਾਤਾਰ ਡੇਂਜਰਸ ਸਿਚੁਏਸ਼ਨ ਬਣੀ ਹੋਈ ਹੈ ਇਹਨਾਂ ਦਾ ਸਪੈਨ ਟਾਈਮ ਸਪੈਨ ਬਹੁਤ ਲੰਬਾ ਸੀ। ਔਰ ਸਾਡੇ ਜਿਸ ਤਰ੍ਹਾਂ ਪਹਿਲਾਂ ਇਹ ਕੇਂਦਰ ਦੇ ਮੰਤਰੀ ਆਏ ਸੀ ਮੈਂ ਉਹਨਾਂ ਬਾਰੇ ਇਹੀ ਕਹੂੰਗਾ ਕਿ ਦੇਖੋ ਉਹਨਾਂ ਨੇ ਸਿਰਫ ਜੜੀ ਇੱਕ ਮਾਇਓਪਿਕ ਵਿਜ਼ਨ ਰਾਬੇਨਾ ਨੂੰ ਮਤ ਬਖਸ਼ੇ ਕਿ ਇਹਨਾਂ ਨੂੰ ਪੰਜਾਬ ਦੇ ਵਿੱਚ ਲੋਕਾਂ ਦੀ ਬਰਬਾਦੀ ਨਜ਼ਰ ਆਵੇ। ਇਹਨਾਂ ਨੂੰ ਪੰਜਾਬ ਤੋਂ ਉੱਪਰ ਡੈਮ ਜਿਹੜੇ ਬਣੇ ਹੋਇਆ ਜਦੋਂ ਆਪਾਂ ਉੱਥੋਂ ਪਾਣੀ ਛੱਡਦੇ ਆ ਜੇ ਨੇਚਰਲ ਫਲੋ ਹੋਵੇ ਤਾਂ ਇਹ ਨੌਬਤ ਨਹੀਂ ਆਂਦੀ। ਉਸ ਤੋਂ ਡੈਮਾਂ ਤੋਂ ਬਜਾਉਣ ਜਿਹੜੇ ਗਿਰਦੇ ਹੋਏ ਪਹਾੜ ਮਰਦੇ ਹੋਏ ਲੋਕ ਇਹਨਾਂ ਨੂੰ ਨਜ਼ਰ ਆਣ ਇਹਨਾਂ ਨੂੰ ਜੜੀਆਂ ਪਹਾੜਾਂ ਦੇ ਵਿੱਚ ਇਹ ਸੜਕਾਂ ਬਣਾ ਰਹੇ ਆ ਜਿਹਨੂੰ ਇਹ ਡਵੈਲਪਮੈਂਟ ਕਹਿੰਦੇ ਆ ਡੈਮ ਨੂੰ ਡਵੈਲਪਮੈਂਟ ਕਹਿੰਦੇ ਆ ਇਹ ਜੜੀਆਂ ਸੁਰੰਗਾਂ ਬਣਾ ਰਹੇ ਆ ਆਪਾਂ ਉਹਦੇ ਨਾਲ ਜਿਹੜੇ ਪਹਾੜ ਹੈ ਟੈਟਰੀ ਹੁੰਦੇ ਆ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਤੁਹਾਡਾ ਹਿਮਾਚਲ ਨਹੀਂ ਬਚਣਾ ਖਤਮ ਹੋ ਜਾਏਗਾ ਦਾ ਵजूद ਖਤਮ ਹੋ ਜਾਏਗਾ ਉਹ ਇਹਨਾਂ ਨੂੰ ਨਜ਼ਰ ਆਵੇ ਮੈਂ ਉਹਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਜਿਹੜੇ ਸਾਡੇ ਮੰਤਰੀ ਆਏ ਸੀ ਉਹਨਾਂ ਨੂੰ ਮੈਂ ਇਹ ਗੱਲ ਕਹਿਣੀ ਚਾਹਨਾ ਐ ਖੁਦਾ ਇਸ ਮੰਤਰੀ ਕੋ ਐਸੀ ਖੁਦਾਈ ਨਾ ਦੇ ਇਸੇ ਆਪਣੇ ਸੁਭਾਅ ਕੋਈ ਦਿਖਾਈ ਨਾ ਦੇ ਇਹਨਾਂ ਨੂੰ ਨਜ਼ਰ ਆਵੇ ਇਹਨਾਂ ਦੀ ਜਿਹੜੀ ਮੌਪਿਕ ਵਿਜਨ ਹੈ ਇੱਕ ਹੁੰਦੀ ਆ ਜਿਹਨੂੰ ਮਾਪੀਆ ਕਹਿੰਦੇ ਆ ਅਸੀਂ ਇੱਕ ਮਾਪੀਆ ਹੁੰਦਾ ਜਿਹੜਾ ਅੱਖਾਂ ਦਾ ਹੁੰਦਾ ਜਿਹਨਾਂ ਨੂੰ ਮਾਈਨਸ ਨੰਬਰ ਦੀ ਅਨਕ ਲੱਗਦੀ ਆ ਮੇਰੇ ਵੀ ਅਨਕ ਲੱਗੀ ਹੋਈ ਆ ਉਹਨੂੰ ਉਹਨੂੰ ਬੰਦੇ ਨੂੰ ਜਿਹਨਾਂ ਨਾ ਲਾਈ ਹੋਵੇ ਉਹਨੂੰ 10 ਫੁੱਟ ਤੱਕ ਨਜ਼ਰ ਆਉਂਦਾ ਉਹਨੂੰ ਇੱਕ ਪੋਲੀਟਿਕਲ ਮਾਪੀਆ ਹੁੰਦਾ ਉਹਨੂੰ ਸਿਰਫ ਖੱਡਾਂ ਨਜ਼ਰ ਆਉਂਦੀਆਂ ਉਹਨੋਂ ਟੈਂਡੇ ਹੋਏ ਪਹਾੜ ਨਜ਼ਰ ਨਹੀਂ ਆਉਂਦੇ ਉਹਨੂੰ ਡੁੱਬੇ ਹੋਏ ਲੋਕ ਉਹਨੂੰ ਮਰ ਜਿਹੜੇ ਪਹਾੜਾਂ ਵਿੱਚ ਮਰਦੇ ਲੋਕ ਉੱਥੇ ਰੋੜਦੇ ਲੋਕ ਵੱਡੀਆਂ-ਵੱਡੀਆਂ ਇਮਾਰਤਾਂ ਜਿਹੜੀਆਂ ਇਹਨਾਂ ਨੇ ਵਿੱਚ ਬਣਾਈਆਂ ਹੋਈਆਂ ਇਹਨਾਂ ਦੇ ਜਿਹੜੇ ਹਾਈਵੇ ਆ ਇਹਨਾਂ ਨੂੰ ਉਹ ਗਿਰਦੇ ਹੋਏ ਨਜ਼ਰ ਨਹੀਂ ਆਉਂਦੇ ਇਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਪਈ ਹੜ੍ਹ ਸਿਰਫ ਪੰਜਾਬ 'ਚ ਨਹੀਂ ਆਇਆ ਹੜ੍ਹ ਉੱਤਰਾਖੰਡ 'ਚ ਵੀ ਆਇਆ ਜਿੱਥੇ ਡਬਲ ਇੰਜਣ ਸਰਕਾਰ ਹੈ ਹੜ੍ਹ ਜਿਹੜੇ ਤੁਹਾਡੇ ਆਏ ਆ ਉਹ ਹਿਮਾਚਲ 'ਚ ਆਇਆ ਜੰਮੂ ਕਸ਼ਮੀਰ 'ਚ ਆਇਆ ਮੱਧ ਪ੍ਰਦੇਸ਼ 'ਚ ਆਇਆ ਜਿੱਥੇ ਦਾ ਮੰਤਰੀ ਆ ਉੱਥੇ ਦਾ ਮੁੱਖ ਮੰਤਰੀ ਰਿਹਾ ਉੱਥੇ ਦਾ ਹਰ ਰੇਗਿਸਤਾਨ ਵਾਲੇ ਰਾਜਸਥਾਨ ਵਿੱਚ ਵੀ ਆਏ ਆ ਇਹਨਾਂ ਨੂੰ ਡਵੈਲਪਮੈਂਟ ਮਾਡਲ ਵਾਸਤੇ ਪ੍ਰਧਾਨ ਮੰਤਰੀ ਜੀ ਆ ਰਹੇ ਆ ਮੈਂ ਉਹਨਾਂ ਕੋਲ ਉਮੀਦ ਕਰਦਾ ਕਿ ਪੰਜਾਬ ਦੇ ਵਾਸਤੇ ਜਿਨੇ ਦੇਸ਼ ਨੂੰ ਆਜ਼ਾਦੀ ਦਵਾਈ ਆ ਜਿਨੇ ਦੇਸ਼ ਦਾ ਨਾਥ ਭੰਡਾਰ ਭਰੇ ਆ ਜਦੋਂ ਜੇ ਉਹ ਉਹ ਹੁਣ ਇਹ ਸਮਾਂ ਇਸ ਵੇਲੇ ਉਹਨਾਂ ਦਾ ਦੇਸ਼ ਦੇ ਨਾਲ ਪੰਜਾਬ ਦੇ ਨਾਲ ਖੜਨ ਦਾ ਰੈਸੀਪਰੋਕੇਟ ਕਰਨ ਦਾ ਇੱਕ ਜੈਸਚਰ ਹੈ ਇਹ ਪੰਜਾਬੀ ਲੜ ਰਹੇ ਆ ਇਕੱਠੇ ਹੋ ਕੇ ਲੜ ਰਹੇ ਆ ਅਸੀਂ ਪੰਜਾਬੀ ਖੜੇ ਹੋ ਜਾਾਂਗੇ ਔਰ ਇਹਦੇ ਵਿੱਚ ਜਿਹੜੀ ਖੁਸ਼ੀ ਦੀ ਗੱਲ ਇਹ ਆ ਕਿ ਮੈਨੂੰ ਆ ਇੱਕ ਆਪਣੇ ਲੈਬਾਰਟਰੀ ਐਸੋਸੀਏਸ਼ਨ ਆਲੇ ਆ 2 ਲੱਖ ਦਾ ਚੈੱਕ ਦੇ ਕੇ ਗਏ ਆ ਰਜਿੰਦਰਾ ਜਿਮ ਖਰਨਾ ਕਲੱਬ ਵਾਲਿਆਂ ਨੇ ਕਿਹਾ ਕਿ ਡਾਕਟਰ ਸਾਹਿਬ 11 ਲੱਖ ਅਸੀਂ ਦੇਾਂਗੇ ਮੇਰੇ ਨਾਲ ਬਾਰਡਰ ਤੇ ਕੰਮ ਕਰਦੇ ਸੀ ਡਿਵਾਈਨ ਉਕਾਰ ਮਿਸ਼ਨ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਜਿਹੜਾ ਹੈਗਾ 5 ਲੱਖ ਦਾ ਚੈੱਕ ਲੈ ਜਾਓ ਅਸੀਂ ਹੋਰ ਕਰਦੇ ਆ ਰੋਟਰੀ ਵਾਲੇ ਡਾਕਟਰ 베ਦੀ ਐ ਮਰੇ ਇੱਥੇ ਕਲਾਸਪਲ ਉਹਨਾਂ ਨੇ ਕਿਹਾ ਕਿ ਡਾਕਟਰ ਸਾਹਿਬ ਅਸੀਂ 2 ਪ੍ਰਿੰਟ ਅਡਾਪਟ ਕਰਾਂਗੇ ਤੁਹਾਡੇ ਅਸੀਂ ਮੀਟਿੰਗਾਂ ਕਰ ਰਹੇ ਆਂ ਔਰ ਉਹਨਾਂ ਦਾ ਸਾਰਾ ਕੁਝ ਉਹਨਾਂ ਨੂੰ ਸਮਾਨ ਵੀ ਲੈ ਕੇ ਦੇਾਂਗੇ ਘਰ ਬਣਾ ਕੇ ਦੇਾਂਗੇ ਜਿਹੜੀ ਉਹਨਾਂ ਦੀ ਰੇਤ ਸਾਰਾ ਕੁਛ ਅਸੀਂ ਜੋ ਵੀ ਉਹਨਾਂ ਨੂੰ ਖੇਤ ਵੀ ਉਹਨਾਂ ਨੂੰ ਬਣਾ ਕੇ ਠੀਕ ਕਰਾ ਕੇ ਦਿਆਂਗੇ ਮਵੇਸ਼ੀ ਖਰੀਦ ਕੇ ਦਿਆਂਗੇ ਲੋਕਾਂ ਨੂੰ ਪੈਰਾ ਸਰ ਖੜੇ ਕਰਾਂਗੇ ਜਿੱਥੇ ਐਨ ਜੀਓਜ਼ ਆ ਬਹੁਤ ਸਾਰੇ ਸਾਡੇ ਪੰਜਾਬੀ ਕਲਾਕਾਰ ਹੈ ਮੈਂ ਦੂਜਿਆਂ ਨੂੰ ਵੀ ਜਿਹੜੇ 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 ਬਾਲੀਵੁੱਡ ਵਾਲੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਸਾਨੂੰ ਗੁੱਡ ਵਿਸ਼ਸ ਦਿੱਤੀਆਂ ਤੁਹਾਡਾ ਧੰਨਵਾਦ ਲੇਕਿਨ ਆਪਣਾ ਪਰਸ ਵੀ ਖੋਲੋ ਇਸ ਵੇਲੇ ਲੋੜ ਹੈ ਕਿਸਾਨ ਦੇ ਨਾਲ ਖੜਨ ਦੀ ਔਰ ਪਿੰਡ ਦੇ ਵਿੱਚ ਸਿਰਫ ਕਿਸਾਨ ਨਹੀਂ ਰਹਿੰਦਾ ਉੱਥੇ ਮਜ਼ਦੂਰ ਵੀ ਰਹਿੰਦਾ ਉਹਦੇ ਬਾਰੇ ਸੋਚੋ ਪ੍ਰਧਾਨ ਮੰਤਰੀ ਜੀ ਆ ਰਹੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਉਹਨਾਂ ਵਾਸਤੇ ਪੰਜਾਬ ਦੇ 23 ਜ਼ਿਲ੍ਹੇ ਇਫੈਕਟਡ ਹੈ ਕਿ ਨਰੇਗਾ ਦੀ ਦਿਹਾੜੀ ਦੁੱਗਣੀ ਮਿਲੇਗੀ ਅਸੀਂ ਇੱਕ 6 ਮਹੀਨੇ ਵਾਸਤੇ ਔਰ ਕੰਮ 100 ਦਿਨ ਦੀ ਬਜਾਏ 200 ਦਿਨ ਦੇਾਂਗੇ ਕੰਮ ਮੰਗ ਰਹੇ ਆ ਲੋਕ ਖਰਾਤ ਦੀ ਮੰਗ ਰਹੇ ਆ ਕੰਮ ਕਰਨਗੇ ਰੀਬਿਲਡ ਕਰਨਾ ਹੈ ਉਹਦੇ ਵਾਸਤੇ ਲੋੜ ਪੈਗੀ ਉਹ ਅਲਾਉ ਕਰ ਦਿਓ ਨਰੇਗਾ ਵਾਸਤੇ ਜਿੰਨਾ ਵੀ ਤੁਸੀਂ ਰੇਤ ਰਿਮੂਵ ਕਰਨੀ ਆ ਜਿਹੜੇ ਖੇਤ ਤਿਆਰ ਕਰਨੇ ਆ ਘਰ ਬਣਾਣੇ ਆ ਜਿੰਨਾ ਹਸਪਤਾਲ ਦਾ ਇਨਫਰਾਸਟ੍ਰਕਚਰ ਬਿਲਡ ਕਰਨਾ ਜਿਹੜਾ ਜਿਹੜਾ ਹੜ੍ਹਾਂ ਕਰਕੇ ਡੈਮੇਜ ਹੋਇਆ ਉਹ ਸਾਰੇ ਵਾਸਤੇ ਤੁਸੀਂ ਨਰੇਗਾ ਦਾ ਕੰਮ ਕਰ ਸਕਦੇ ਹੋ ਉਹਨਾਂ ਨੂੰ ਕੰਮ ਮਿਲੇਗਾ ਰੋਜ਼ਗਾਰ ਮਿਲੇਗਾ ਮੈਂ ਰੋਜ਼ਗਾਰ ਕਹਿ ਰਿਹਾ ਇਹ ਕੋਈ ਖਰਾਇਤ ਨਹੀਂ ਹੈ ਨਰੇਗਾ ਵਾਲੇ ਹਮਾਰੇ ਸੋਚੋ ਜਿਹੜਾ ਪਿੰਡ ਚ ਦੁਕਾਨਦਾਰ ਹੈ ਜਿਹੜੇ ਉੱਥੇ ਦੂਜੇ ਧੰਦੇ ਕਰਨ ਵਾਲੇ ਆ ਕੋਈ ਤਰਖਾਨ ਦਾ ਕੰਮ ਕਰਦਾ ਕੋਈ ਲੋਹਾਰ ਦਾ ਕੰਮ ਕਰਦਾ ਕੋਈ ਹੋਰ ਖੇਤੀ ਸੰਧਾ ਦਾ ਕੰਮ ਕਰਦਾ ਉਹ ਵੀ ਸਾਰਾ ਕੁਝ ਡੈਮੇਜ ਹੋਇਆ ਉਹਨਾਂ ਬਾਰੇ ਵੀ ਸੋਚੋ ਇਹ ਸਾਰੇ ਜਿਹੜੇ ਵਰਗ ਹੈ ਸਾਰਿਆਂ ਨੂੰ ਦੇਖੋ ਇੱਕੋ ਨਜ਼ਰ ਨਾਲ ਦੇਖੋ ਔਰ ਜਿਹੜੀ ਇਹ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਔਰ ਮੈਂ ਪ੍ਰਧਾਨ ਮੰਤਰੀ ਜੀ ਤੋਂ ਉਮੀਦ ਕਰਦਾ ਕਿ ਜਿਸ ਜਿਹੜੀ ਦਿਾਨਤਦਾਰੀ ਉਹਨਾਂ ਨੇ ਅਫਗਾਨਿਸਤਾਨ ਦੇ ਲੋਕਾਂ ਲਈ ਦਿਖਾਈ ਹੈ ਉਹ ਪੰਜਾਬ ਦੇ ਲੋਕਾਂ ਲਈ ਵੀ ਦਿਖਾਣਗੇ ਤੇ ਅੱਜ ਇਹ ਆਏ ਹੋਏ ਲੋਕਾਂ ਨੂੰ ਜਿਹੜਾ ਹੈਗਾ ਉਹ ਇੱਕ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ 60000 ਕਰੋੜ ਆ ਉਹ ਤਾਂ ਦੇਖ ਕੇ ਜਾਣਗੇ ਅਨਾਉਂਸ ਕਰਕੇ ਜਾਣਗੇ ਕਿ ਅਸੀਂ ਇਮੀਡੀਏਟਲੀ ਰੀਲੀਜ਼ ਕਰਦੇ ਆ ਇਹਦੇ ਨਾਲ ਨਾਲ ਇੱਕ ਜਿਹੜਾ ਇੰਟਰਮ ਪੈਕੇਜ ਹੈ 20000 ਕਰੋੜ ਦਾ ਔਰ ਸਭ ਤੋਂ ਵੱਡੀ ਗੱਲ ਹੈ ਸਭ ਤੋਂ ਜ਼ਿਆਦਾ ਜ਼ਰੂਰੀ ਗੱਲ ਹੈ ਕਿ ਪ੍ਰਧਾਨ ਮੰਤਰੀ ਸਾਰੇ ਰਾਜਾਂ ਦੇ ਮੁੱਖ ਮੰਤਰੀਆਂ ਨੂੰ ਬੁਲਾਣਗੇ ਕਿ ਅੱਜ ਹਿੰਦੁਸਤਾਨ ਕਿਉਂ ਡੁੱਬਿਆ ਹੋਇਆ ਗੁਰਗਾਓ ਕਿਉਂ ਡੁੱਬਿਆ ਹੈ ਮਲੇਂਡੀਅਨ ਸਿਟੀ ਥਾਡੀ ਫਾਈਨੈਂਸ਼ੀਅਲ ਕੈਪੀਟਲ ਮੁੰਬਈ ਕਿਉਂ ਡੁੱਬ ਰਹੀ ਹੈ ਅਰਬਨ ਫਲਡਿੰਗ ਦੀ ਗੱਲ ਕਰ ਰਿਹਾ ਮੈਂ ਇਹਦਾ ਕੀ ਹੱਲ ਹੈ ਸਾਡੇ ਪਹਾੜ ਕਿਉਂ ਟੰਦੇ ਪਏ ਆ ਸਾਡੇ ਪਿੰਡ ਕਿਉਂ ਰੋੜ ਰਹੇ ਆ ਸਾਡੇ ਬਾਗ ਕਿਉਂ ਰੋੜ ਰਹੇ ਆ ਇਦੇ ਬਾਰੇ ਵਿਚਾਰ ਵਟਾਂਦਰਾ ਕਰਨਗੇ ਗੰਭੀਰਤਾ ਨਾਲ ਵਿਚਾਰ ਵਟਾਂਦਰਾ ਕਰਨਗੇ ਸਭ ਤੋਂ ਜ਼ਿਆਦਾ ਜ਼ਰੂਰੀ ਆ ਜਿੰਨੀ ਨਦੀ ਦੀ ਕੈਪੈਸਿਟੀ ਹੈ ਇਹਨੂੰ ਅਸੀਂ ਕਿੱਦਾਂ ਵਧਾ ਸਕਦੇ ਆ ਜਿੰਨਾ ਪਾਣੀ ਉਨਾ ਹੀ ਆਏਗਾ ਪਾਣੀ ਨੂੰ ਪਿੱਛੋਂ ਜਿਹੜਾ ਹੈਗਾ ਜੇ ਜੇ ਅਸੀਂ ਡੀਫੋਰੈਸਟੇਸ਼ਨ ਨਹੀਂ ਕਰਾਂਗੇ ਅਸੀਂ ਆਪਣੀਆਂ ਨੀਤੀਆਂ ਨੂੰ ਚੇਂਜ ਕਰਾਂਗੇ ਪਹਿਲਾਂ ਵੀ ਬਾਰਿਸ਼ਾਂ ਹੁੰਦੀਆਂ ਸੀ ਤਿੰਨ ਤਿੰਨ ਦਿਨ ਬਾਰਿਸ਼ ਹੁੰਦੀ ਸੀ ਤਾਂ ਖੱਡਾਂ ਵਿੱਚ ਪਾਣੀ ਖੜ੍ਹ ਹੁੰਦੇ ਸੀ ਉਦੋਂ ਖੱਡਾਂ ਵਿੱਚ ਪਾਣੀ ਚੱਲਦਾ ਸੀ ਕਿਉਂਕਿ ਉਹ ਜਿਹੜੇ ਟਰੀ ਆ ਉਹਨਾਂ ਦੇ ਪੱਤੇ ਗਿਰ ਕੇ ਇੱਕ ਸਪੌਂਜ ਬਣੀ ਹੁੰਦੀ ਸੀ ਜ਼ਮੀਨ ਪਾਣੀ ਪੀਂਦੀ ਸੀ ਉਹ ਜਿਹੜਾ ਸਾਰਾ ਹੈਗਾ ਆਪਾਂ ਨੂੰ ਸਾਡਾ ਇਹ ਇਹ ਜਿਹੜਾ ਹੈਗਾ ਸਾਨੂੰ ਜੁੜਨਾ ਪਏਗਾ ਖਾਲੀ ਗੰਗਾ ਨੂੰ ਗੰਗਾ ਮਈਆ ਕਹਿਣ ਨਾਲ ਕੁਝ ਨਹੀਂ ਹੋਣਾ ਗੰਗਾ ਉਹਨੂੰ ਮਾਂ ਸਮਝਣਾ ਪਏਗਾ ਉਹਨੂੰ ਉਹਨੂੰ ਮਾਂ ਵਾਲੀ ਇੱਜ਼ਤ ਦੇਣੀ ਪੈਗੀ ਜਿਹੜਾ ਗੰਦਾ ਪਾਣੀ ਹੈ ਦੇ ਨਾਲ ਅਸੀਂ ਜੰਗਲ ਪੈਦਾ ਕਰ ਸਕਦੇ ਹਾਂ ਗੰਗਾ ਮਈਆ 'ਚ ਨਹੀਂ ਜਾਣਾ ਚਾਹੀਦਾ ਜਮਨਾ ਮਈਆ ਜਿਹੜੀ ਹੈਗੀ ਉਹ ਦਿੱਲੀ ਵਿੱਚ ਤੁਰੀ ਫਿਰਦੀ ਆ ਗੰਗਾ ਮਈਆ ਸਾਡੇ ਸ਼ਹਿਰਾਂ 'ਚ ਤੁਰੀ ਫਿਰਦੀ ਆ ਪਹਿਲਾਂ ਪਹਿਲਾਂ ਸ਼ੇਰ ਚੀਤੇ ਆਂਦੇ ਹੁੰਦੇ ਸੀ ਸ਼ਾਰਾ ਵਿੱਚ ਭਟਕੇ ਹੁਣ ਸਾਡੇ ਦਰਿਆ ਭਟਕੇ ਸ਼ਾਰਾ ਪਿੰਡਾਂ ਸ਼ਾਰਾ ਵਿੱਚ ਤੁਰੇ ਫਿਰਦੇ ਆ ਇਹ ਸੋਚਣਾ ਪਏਗਾ ਵੀ ਦਰਿਆ ਕਿਉਂ ਆ ਰਿਹਾ ਸੀ ਦਰਿਆਵਾਂ ਦੇ ਵਿੱਚ ਕਿਉਂ ਗਏ ਅਸੀਂ ਇਹ ਇਹ ਗੱਲ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਮੈਂ ਪ੍ਰਧਾਨ ਮੰਤਰੀ ਜੀ ਤੋਂ ਇਸ ਗੱਲ ਦੀ ਉਮੀਦ ਕਰਦਾ ਕਿ ਉਹ ਵੱਡਾ ਰਾਹਤ ਪੈਕੇਜ ਔਰ ਅੱਗੇ ਤੋਂ ਕਿੱਦਾਂ ਬਚਾਣਾ ਹੈ ਹਿਮਾਚਲ ਕਿੱਦਾਂ ਬਚਾਣਾ ਜੇ ਹਿਮਾਚਲ ਬਚੂਗਾ ਜੰਮੂ ਕਸ਼ਮੀਰ ਬਚੂਗਾ ਤਾਂ ਤਾਂ ਅਸੀਂ ਬਚਾਂਗੇ ਔਰ ਜਿਹੜਾ ਹਰਿਆਣਾ ਮੇਰੇ ਭਰਾ ਆ ਸਤੋ ਪਾਣੀ ਮੰਗਦੇ ਹੋ ਸਤੋ ਜ਼ਬਰਦਸਤੀ ਕਰਦੇ ਹੋ ਖੋ ਕੇ ਲੈ ਕੇ ਜਾ ਰਹੇ ਹੋ ਪਾਣੀ ਤੁਹਾਡਾ ਟਾਂਗਰੀ ਕਿੱਥੋਂ ਚੱਲਦਾ ਦੇਖੋ ਤੁਹਾਡਾ ਮਾਰਕੰਡਿਆ ਕਿੱਥੋਂ ਚੱਲਦਾ ਇਹ ਰਿਵਰ ਤੁਹਾਡੇ ਜਿਹੜੇ ਹੈਗੇ ਉਹਨਾਂ ਤੋਂ ਚੱਲ ਕੇ ਸੈਂਕੜੇ ਕਿਲੋਮੀਟਰ ਚੱਲ ਕੇ ਸਾਡੇ ਵਿੱਚ ਆ ਰਹੇ ਆ ਔਰ ਪੰਜਾਬ ਨੂੰ ਡਬੋ ਰਿਹਾ ਤੁਹਾਡੇ ਸਰਸੇ ਨੂੰ ਡਬੋ ਰਿਹਾ ਆ ਆਪਾਂ ਉੱਥੇ ਪਾਣੀ ਘੁੰਮੀ ਜਾ ਰਿਹਾ ਤੁਹਾਡਾ ਰਾਣਾ ਡੁੱਬ ਰਿਹਾ ਤੁਹਾਡੇ ਕੋਲੇ ਪਾਣੀ ਜ਼ਿਆਦਾ ਆਪਣਾ ਪਾਣੀ ਸੰਭਾਲ ਲਓ ਅਸੀਂ ਸਾਰੇ ਸਾਰੇ ਹਿਮਾਚਲ ਉੱਤਰਾਖੰਡ ਹਰਿਆਣਾ ਪੰਜਾਬ ਜੰਮੂ ਕਸ਼ਮੀਰ ਆਪਣੇ ਆਪਣੇ ਪਾਣੀ ਨੂੰ ਸੰਭਾਲ ਲਿਏ ਆਪਾਂ ਆਪਾਂ ਜਿਹੜੇ ਗਵਾਂਡੀ ਦੇਸ਼ ਆ ਸਾਨੂੰ ਬੰਬ ਬਣਾਉਣ ਦੀ ਲੋੜ ਨਹੀਂ ਐ ਸਾਨੂੰ ਬੰਨ ਬਣਾਉਣ ਦੀ ਲੋੜ ਐ ਪਾਕਿਸਤਾਨ ਵੀ ਬੰਨ ਬਣਾਵੇ ਹਿੰਦੁਸਤਾਨ ਵੀ ਬੰਨ ਬਣਾਵੇ ਬੰਬ ਬਣਾ ਕੇ ਕੀ ਕਰੋਗੇ ਬੰਬ ਥੋੜੇ ਤਰੇ ਤਰੇ ਰਹਿ ਜਾਣੇ ਆ ਸੋ ਇਸ ਕਰਕੇ ਮੈਂ ਇਹ ਵੀ ਪ੍ਰਧਾਨ ਮੰਤਰੀ ਤੋਂ ਉਮੀਦ ਕਰਦਾ ਕਿ ਉਹ ਇਹ ਗੱਲ ਕਰਨਗੇ ਸਾਨੂੰ ਬੰਬਾਂ ਦੀ ਲੋੜ ਨਹੀਂ ਐ ਸਾਨੂੰ ਬੰਨ ਬਣਾਉਣ ਦੀ ਲੋੜ ਐ ਸਾਨੂੰ ਕੰਟੀਨੈਂਟਲ ਬੈਲਿਸਟਿਕ ਮਾਈਜ਼ਾਈਲਸ ਦੀ ਲੋੜ ਨਹੀਂ ਐ ਸਾਨੂੰ ਕੰਟੀਨੈਂਟਲ ਸਾਨੂੰ ਕੌਨਫੀਡੈਂਸ ਬਿਲਡਿੰਗ ਮੀਅਰਸ ਦੀ ਲੋੜ ਐ ਕਿ ਅਸੀਂ ਇੱਕ ਦੂਜੇ ਦੇ ਵਾਸਤੇ ਜੜਾ ਹੈਗਾ ਕਿਉਂਕਿ ਅਸੀਂ ਜੋ ਕਹਿੰਨੇ ਆ देयर इज नो TRUTH देयर इज नो TRANSPARENCY ਦੈਟਸ ਵਾਈ देयर इज नो ट्रस्ट ਸੋ ਸਾਨੂੰ ਚਾਹੀਦਾ ਹੈ ਕਿ ਜੋ ਅਸੀਂ ਕਹੀਏ ਉਹ ਸੱਚ ਹੋਵੇ ਸਤਿਯਮ ਸ਼ਿਵਮ ਸੁੰਦਰਮ ਸਾਡੀ ਜੇ ਗੱਲ ਸੱਚੀ ਹੋਏਗੀ ਜੇ ਉਹਦੇ ਵਿੱਚ ਕੋਈ ਸਚਾਈ ਹੋਏਗੀ ਜੇ ਉਹਦੇ ਕਹਿਣ ਦਾ ਤਰੀਕਾ ਪਾਰਦਰਸ਼ੀ ਹੋਏਗਾ ਤਾਂ ਦੁਨੀਆ ਵੀ ਉਹਦੇ ਤੇ ਵਿਸ਼ਵਾਸ ਕਰੇਗੀ ਇਸ ਵੇਲੇ ਕੱਲਾ ਇਹ ਨਹੀਂ ਹੈ ਹਾਰਡ ਅਮਰੀਕਾ 'ਚ ਵੀ ਆਏ ਹੋਇਆ ਹਾਰਡ ਯੂਰਪ ਦੇ ਵਿੱਚ ਆਏ ਹੋਏ ਆ ਫੋਰੈਸਟ ਫਾਇਰ ਹੋ ਰਹੀਆਂ ਆ ਇੱਕ ਪਾਸੇ ਅੱਗ ਨਾਲ ਸੜ ਰਹੇ ਹੋ ਦੂਜੇ ਪਾਸੇ ਪਾਣੀ ਚ ਡੁੱਬ ਰਹੇ ਹੋ ਕੀ ਹੋ ਰਿਹਾ ਹੈ ਇਹ ਇਹ ਗਲੋਬਲ ਚੇਂਜ ਹੈ ਇਹ ਹਿਊਮਨ ਬਿਹੇਵੀਅਰ ਕਰਕੇ ਆ ਸੋ ਇਹ ਸਾਰੇ ਜਿਹੜੇ ਕੁਐਸਚਨਸ ਆ ਇਹ ਪ੍ਰਧਾਨ ਮੰਤਰੀ ਜੀ ਨੂੰ ਮੈਂ ਕੱਲ੍ਹ ਅਡਰੈਸ ਕਰਨਗੇ ਸੋ ਮੈਂ ਸਮਾਪਤ ਕਰਦਾ ਕਿ ਇੱਕ ਵੱਡਾ ਪੈਕੇਜ ਘੱਟੋ ਘੱਟ ਵੀ 20000 ਕਰੋੜ ਦਾ 60000 ਰੁਪਿਆ ਸਾਡਾ ਫਿਊਚਰ ਦੀ ਪਲੈਨਿੰਗ ਔਰ ਬੰਬਾਨੂ ਛੱਡ ਕੇ ਬੰਨਾ ਤੇ ਸੀਬੀਐਮ ਮਜ਼ਾਇਲਾ ਨੂੰ ਛੱਡ ਕੇ ਕੌਨਫੀਡੈਂਸ ਬਿਲਡਿੰਗ ਮੀਜਰਸ ਤੇ ਜਿਹੜੀਆਂ ਕਿ ਟਰਾਂਸਪੇਰੈਂਟ ਹੋਣ ਔਰ ਅਸੀਂ ਉਹਦੇ ਵਿੱਚ ਗਾਈਡ ਕਰ ਸਕਦੇ ਹਾਂ ਉਹਨਾਂ ਨੂੰ ਸਾਡੀ ਇੰਟਰਨੈਸ਼ਨਲ ਡਾਕਟਰਸ ਦੀ ਬਾਡੀ ਹੈਗੀ ਆ ਦੇਰ ਆ ਡਾਕਟਰਸ ਬਿਜੌਂਡ ਬਾਰਡਰਸ ਦੇਰ ਆ ਜਰਨਲਿਸਟ ਬਿਜੌਂਡ ਬਾਰਡਰਸ ਤੁਹਾਡੀ ਇੱਕ ਬਹੁਤ ਅੱਛੀ ਹੈ ਨਈਅਰ ਸਾਹਿਬ ਦੀ ਬਹੁਤ ਕੰਟਰੀਬਿਊਸ਼ਨ ਸੀ ਉਹ ਘੱਟੋ ਘੱਟ ਜਾ ਕੇ ਉੱਥੇ ਕੈਂਡਲ ਜਗਾਉਂਦੇ ਹੁੰਦੇ ਸੀ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਆਓ ਆਪਾਂ ਇੱਕ ਨਵੀਂ ਨਵੀਂ ਸੋਚ ਲੈ ਕੇ ਚੱਲੀਏ ਅਸੀਂ ਆਪਸ 'ਚ ਲੜਨ ਦੀ ਬਜਾਏ ਅਸੀਂ ਮਿਊਚੁਅਲੀ ਐਗਰੀਡ ਡਿਸਟਰਕਸ਼ਨ ਦੀ ਬਜਾਏ ਮਿਊਚੁਅਲੀ ਐਗਰੀਡ ਡਿਵੈਲਪਮੈਂਟ ਵਾਲਾ ਮੋਡ ਅਡਾਪਟ ਕਰੀਏ ਉਹਦੇ ਵਿੱਚ ਮੀਡੀਆ ਦਾ ਬਹੁਤ ਵੱਡਾ ਰੋਲ ਹੈ ਮੈਂ ਤੁਹਾਨੂੰ ਵੀ ਮੈਂ ਤੁਸੀਂ ਸਾਡਾ ਇੱਕ ਲੋਕਾਂ ਦਾ ਦੁੱਖ ਦਰਦ ਸਾਡੇ ਤੱਕ ਪਹੁੰਚਾਉਂਦੇ ਹੋ ਮੈਂ ਉਮੀਦ ਕਰਦਾ ਕਿ ਤੁਸੀਂ ਇਸੇ ਤਰ੍ਹਾਂ ਪ੍ਰਧਾਨ ਮੰਤਰੀ ਸਾਹਿਬ ਤੱਕ ਪਹੁੰਚਾਓਗੇ ਔਰ ਇੱਕ ਹੀਲਿੰਗ ਟੱਚ ਦੇ ਕੇ ਜਾਣਗੇ ਜਿਹੜੀਆਂ ਮੈਂ ਬੇਨਤੀਆਂ ਕੀਤੀਆਂ ਤੇ ਉਹ ਲੋਕਾਂ ਤੱਕ ਪਹੁੰਚੇਗਾ ਉਮੀਦ ਬਹੁਤ ਵੱਡੀ ਚੀਜ਼ ਹੁੰਦੀ ਆ ਜਦੋਂ ਇੱਕ ਉਮੀਦ ਹੋਵੇ ਦਲਾਸਾ ਹੋਵੇ ਕਿ ਸਾਡਾ ਸਮਾਜ ਪੰਜਾਬ ਲੋਕਾਂ ਦੇ ਨਾਲ ਖੜਾ ਹੈ ਪੰਜਾਬ ਖੜਾ ਹੋ ਗਿਆ ਹੜਾਂ ਦੇ ਨਾਲ ਪੰਜਾਬ ਰੁੜਿਆ ਨਹੀਂ ਪੰਜਾਬ ਖੜਾ ਹੋ ਗਿਆ ਉੱਠ ਕੇ ਪੰਜਾਬ ਕਰਨ ਲਈ ਤਿਆਰ ਹੈ ਪੰਜਾਬ ਨੇ ਹਮੇਸ਼ਾ ਬਦਲਾਅ ਕੀਤਾ ਇਸ ਵਾਰੀ ਵੀ ਜਿਹੜਾ ਹੈਗਾ ਇੱਕ ਸਸਟੇਨੇਬਲ ਡਵੈਲਪਮੈਂਟ ਦਾ ਮਾਡਲ ਪੰਜਾਬ ਦਿਖਾਏਗਾ ਬਹੁਤ ਬਹੁਤ ਧੰਨਵਾਦ ਸਰਕਾਰੀ ਸਾਹਿਬ ਤੁਹਾਡੀ ਕੋਲ 10000 ਕਰੋੜ ਦੇ ਕਰੀਬ ਦੀ ਐਕਸਟ੍ਰਮ ਨੈਜੀਮੈਂਟ